ਮੇਰਾ ਨਾਮ ਅਨਿਲ ਸ਼ੇਰਗਿੱਲ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮੁਹੱਲਾ ਮਹਿਤਾਬਗੜ੍ਹ ਤੋਂ।
ਹਾਂਜੀ, ਕੀ ਗੱਲ ਕੀ ਹੋਈ ਅੱਜ ਤੁਹਾਡੇ ਘਰ ਦੇ ਉੱਤੇ ਵੀ ਹਮਲਾ ਹੋਇਆ ਤਾਂ ਤੁਹਾਡੇ 'ਤੇ ਵੀ ਹਮਲਾ ਹੋਇਆ ਅਤੇ ਤੁਹਾਡੀ ਸ਼ੋਪ 'ਤੇ ਵੀ ਹਮਲਾ ਹੋਇਆ, ਕੀ ਸਾਰਾ ਕੀ ਮਾਮਲਾ ਕੀ ਸੀ?
ਇਹ ਜੀ ਸਾਡੇ ਘਰ ਦੇ ਲਾਗੇ, ਵੈਸੇ ਤਾਂ ਸਾਰੇ ਮੁਹੱਲੇ 'ਚ ਹੀ ਆ ਤਕਰੀਬਨ, ਹੋਰ ਵੀ ਆਸੇ ਪਾਸੇ ਪਿੰਡਾਂ ਸ਼ਹਿਰਾਂ 'ਚ ਵੀ ਚੱਲਣ ਹੀ ਡਿਆ ਵੀ ਨਸ਼ੇ ਦਾ ਕਾਰੋਬਾਰ। ਇਹ ਨਸ਼ੇ ਦਾ ਕਾਰੋਬਾਰ ਮੁੰਡੇ ਕਰਦੇ ਆ ਉੱਥੇ ਸਾਡੇ ਲਾਗੇ। ਕਈ ਵਾਰੀ ਉਹਨਾਂ ਨੂੰ ਕਿਹਾ ਵੀ ਕਾਕਾ ਉਰੇ ਪਰੇ ਹੋ ਕੇ ਤੁਸੀਂ ਵੇਚਿਆ ਕਰੋ, ਪੀਆ ਕਰੋ, ਇੱਥੇ ਨਹੀਂ ਚੰਗਾ ਲੱਗਦਾ, ਕਿਸੇ ਦਿਨ ਮੈਂ ਤੁਹਾਡੀ ਸ਼ਿਕਾਇਤ ਕਰ ਦੇਣੀ ਆ। ਅਤੇ ਚਲੋ ਹੋ ਜਾਂਦੇ ਕਈ ਵਾਰੀ ਪਰੇ ਹੋ ਚੱਲ ਜਾਂਦੇ, ਤਾਂ ਪਰ ਹਟਦੇ ਨਹੀਂ ਗੇ। ਗੱਲ ਮੰਨ ਲੈਂਦੇ, ਪਰੇ ਹੋ ਚੱਲ ਜਾਂਦੇ, ਪਰ ਪੂਰੀ ਤਰ੍ਹਾਂ ਮੰਨਦੇ ਨਹੀਂ ਗੇ, ਵੇਚਦੇ ਉੱਥੇ ਹੀ ਆ, ਕਰਦੇ ਉੱਥੇ ਹੀ ਆ। ਇੱਕ ਉਹਦੇ ਲਾਗੇ ਖਾਲੀ ਨਾ ਜਗ੍ਹਾ ਹੈਗੀ ਆ, ਤਕਰੀਬਨ ਜਿੰਨਾ ਵੀ ਸ਼ਹਿਰ ਦਾ ਨਸ਼ੇੜੀ ਆ ਸਾਰਾ ਉੱਥੇ ਵੜਦਾ ਵਾ। ਮੇਰੇ ਕੋਲ ਸਾਰੀਆਂ ਵੀਡੀਓ ਆ, ਮੈਂ ਤੁਹਾਨੂੰ ਇਕੱਲੀ ਇਕੱਲੀ ਵੀਡੀਓ, ਪੂਰੇ ਮਹੀਨੇ ਦੀ ਰਿਕਾਰਡਿੰਗ ਹੁੰਦੀ ਹੈ, ਮੈਂ ਤੁਹਾਨੂੰ ਸਾਰੀ ਵੀਡੀਓ ਪਾ ਦੂੰਗਾ ਪੂਰੇ ਮਹੀਨੇ ਦੀ, ਵੀ ਕਿਹੜਾ ਬੰਦਾ ਉੱਥੇ ਵੜਦਾ ਵਾ, ਕਿਹੜਾ ਨਿਕਲਦਾ, ਕਿਉਂਕਿ ਅੱਗੇ ਉੱਥੇ ਨਾ ਤਾਂ ਕੋਈ ਰਹਿੰਦਾ ਆ ਅਤੇ ਨਾ ਉੱਥੇ ਕੋਈ ਅੱਗੇ ਨੂੰ ਜਾਣ ਨੂੰ ਜਗ੍ਹਾ ਹੈਗੀ ਆ, ਸਿਰਫ ਉਹਦੇ ਨਸ਼ਾ ਕਰਨ ਅਤੇ ਵੇਚਣ ਨੂੰ ਜਾਂਦੇ ਆ ਲੋਕ। ਅਤੇ ਉਹਨੂੰ ਰੋਕਿਆ ਜਿੱਦਣ ਅੱਜ ਵੀ, ਅਤੇ ਮੇਰਾ ਨਾ ਭੂਆ ਦਾ ਲੜਕਾ ਆਉਂਦਿਆ ਸੀਗਾ ਗੱਡੀ ਲੈ ਕੇ, ਉਹਨੂੰ ਕਹਿਣ ਲੱਗ ਪਿਆ ਹਾਂਜੀ ਕੀ ਲੈਣਾ ਜੀ, ਕਿਉਂਕਿ ਜਿਹੜਾ ਵੀ ਮੁਹੱਲੇ ਦੇ ਵਿੱਚ ਆਉਂਦਾ ਵਾ ਕੋਈ ਓਪਰਾ ਬੰਦਾ, ਉਹਨੂੰ ਹਰ ਇੱਕ ਨੂੰ ਪੁੱਛਦੇ ਹਾਂਜੀ ਕੀ ਲੈਣਾ, ਜਿੱਦਾਂ ਦੁਕਾਨ ਵਾਲਾ ਨਾ ਪੁੱਛਦਾ ਹੁੰਦਾ ਬਾਹਰ ਦੁਕਾਨਾਂ 'ਚ ਬਾਜ਼ਾਰ 'ਚ ਵੀ ਵੀ ਕੀ ਚਾਹੀਦਾ ਵਾ, ਸਿੱਧੇ ਤੌਰ 'ਤੇ ਵੀ ਚਿੱਟਾ ਸਾਡੇ ਕੋਲ ਲਓ ਜੇ ਆਏ ਆ ਇੱਥੇ।
ਮਤਲਬ ਕਿ ਕੀ ਮਤਲਬ ਕਿ ਚਾਹੀਦਾ ਤੁਹਾਨੂੰ?
ਅਤੇ ਉਹ ਮੁੰਡਾ ਕਹਿੰਦਾ ਨਹੀਂ ਮੈਂ ਨਸ਼ਾ ਪੱਤਾ ਨਹੀਂ ਕਰਦਾ, ਮੇਰਾ ਸਾਹਮਣੇ ਘਰ ਵਾ ਅਤੇ ਮੈਂ ਉੱਥੇ ਆਇਆ ਵਾਂ। ਅਤੇ ਉਹਨਾਂ ਨੇ ਸਮਝਿਆ ਵੀ ਬਾਹਰਲਾ ਹੀ ਆ ਕਿ ਓਪਰਾ ਹੀ ਆ, ਅਤੇ ਉਹਦਾ ਨਾ ਫੋਨ ਖੋਹਣ ਲੱਗ ਪਏ ਮੁੰਡੇ ਦਾ। ਉਹਦਾ ਮੁੰਡੇ ਦਾ ਫੋਨ ਖੋਹ ਕੇ ਅਤੇ ਉਹਦੇ ਨਾਲ ਬਦਤਮੀਜ਼ੀ ਕਰਨ ਲੱਗ ਪਏ। ਉਹਨੀ ਦੇਰ ਨੂੰ ਗਲੀ ਦੇ ਵਿੱਚ ਕਾਫੀ ਹਾਲਾ ਲਾਲਾ ਹੋਣੀ ਸ਼ੁਰੂ ਹੋ ਗਈ ਅਤੇ ਮੈਨੂੰ ਵੀ ਪਤਾ ਲੱਗਾ, ਮੈਂ ਘਰੇ ਸੀਗਾ ਆਪਣੇ ਕਮਰੇ 'ਚ, ਦੇਖਿਆ ਮੈਂ ਕੈਮਰਾ ਦੇਖਿਆ ਅਤੇ ਮੈਂ ਕਿਹਾ ਵੀ ਲੜਾਈ ਹੁੰਦੀ ਹੈ ਕੋਈ, ਉਹਨਾਂ ਖੋਹ ਖੋਹ ਖੂਹ 'ਚ ਹੋਣ ਡਈ ਕਿਸੇ ਨਾਲ। ਮੈਂ ਥੱਲੇ ਆ ਕੇ ਦੇਖਿਆ ਤਾਂ ਉਹ ਮੁੰਡਾ ਸਾਡਾ ਸੀਗਾ। ਮੈਂ ਉਹਨਾਂ ਨੂੰ ਮੁੰਡਿਆਂ ਨੂੰ ਧੱਕੇ ਧੁੱਕੇ ਮਾਰੇ, ਮੈਂ ਹਟਾਇਆ, ਪਰ ਉਹਨਾਂ ਨੇ ਮੇਰੀ ਮੰਨੀ ਨਹੀਂ। ਅਤੇ ਮੰਨੀ ਨਹੀਂ ਤਾਂ ਉਹ ਅੱਗਿਓਂ ਨਸ਼ਾ ਕੀਤਾ ਪਿਆ, ਫੁੱਲ ਸੀਗੇ ਨਸ਼ੇ 'ਚ, ਉੱਦਾਂ ਜਾਣਦੇ ਆ, ਮੁਹੱਲੇ ਦੇ ਆ, ਸਾਰੇ ਜਾਣਦੇ ਹੀ ਆ। ਅਤੇ ਪਰ ਉਹਨਾਂ ਨੇ ਅਣਦੇਖਾ ਜਿਹਾ ਕਰਕੇ ਅਤੇ ਮੇਰੇ ਨਾਲ ਵੀ ਬਦਤਮੀਜ਼ੀ ਦੇ ਨਾਲ ਧੱਕੇ ਮੁੱਕੀ ਸ਼ੁਰੂ ਕਰ ਦਿੱਤੀ। ਅਤੇ ਇਹ ਗੱਲ ਤੋਂ ਉਹਨਾਂ ਦੇ ਨਾਲ ਫਿਰ ਜਦੋਂ ਅਸੀਂ ਕੀਤੀ ਅਤੇ ਉਹਨੂੰ ਨਾ ਦੇਖ ਕੇ ਜਿੰਨੇ ਵੀ ਇਹਨਾਂ ਦਾ ਗਰੋਹ ਆ ਪੂਰਾ, ਉਹ ਸਾਰਾ ਇਕੱਠਾ ਹੋ ਕੇ ਤਾਂ ਆ ਗਿਆ। ਉਹ ਮੈਂ ਤਾਂ ਅੰਦਰ ਚਲ ਗਿਆ ਆਪਣੇ, ਉਹਨਾਂ ਨੇ ਮੈਨੂੰ ਭੇਜ ਦਿੱਤਾ ਮੇਰੇ ਘਰਦਿਆਂ ਨੇ ਵੀ ਛੱਡੋ ਪਰੇ ਨਸ਼ੇੜੀ ਹੈਗੇ ਆ ਉਹ। ਪਰ ਉਹ ਨਹੀਂ ਹਟੇ ਅਤੇ ਉਹ ਕਾਫੀ ਜਿੱਦਾਂ ਪੰਦਰਾਂ ਵੀਹ ਜਣੇ ਇਕੱਠੇ ਹੋ ਕੇ ਆਣ ਕੇ ਅਤੇ ਮੇਰੇ ਘਰ 'ਤੇ ਵੀ ਹਮਲਾ ਕਰ ਦਿੱਤਾ, ਸਾਰੀਆਂ ਅੰਦਰ ਤੋੜਿਆ, ਫਿਰ ਮੇਰੀਆਂ ਗੱਡੀਆਂ ਵੀ ਤੋੜ ਦਿੱਤੀਆਂ ਦੋਨੇ ਹੀ, ਅਤੇ ਮੇਰੀ ਦੁਕਾਨ ਆ ਲਾਗੇ, ਉੱਥੇ ਵੀ ਤੋੜ ਭੰਨ ਕੀਤੀ, ਸ਼ੀਸ਼ੇ ਸ਼ੂਸ਼ੇ ਤੋੜ ਦਿੱਤੇ, ਸਾਰਾ ਵੀਡੀਓ ਦੇ ਵਿੱਚ ਆਇਆ ਪਿਆ ਵਾ। ਅਤੇ ਬਾਕੀ
ਕਹਿਣ ਦਾ ਮਤਲਬ ਕਿ ਤੁਹਾਨੂੰ ਨਸ਼ਾ ਵੇਚਣ ਵਾਲਿਆਂ ਨੂੰ ਰੋਕਣ ਲਈ ਰੋਕਣਾ ਭਾਰੀ ਪੈ ਗਿਆ।
ਬਿਲਕੁਲ ਜੀ, ਬਿਲਕੁਲ।
ਪਰ ਜੇ ਆਪਾਂ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਕਹਿ ਲਓ ਕਿ ਕਈ ਦਾਅਵੇ ਕੀਤੇ ਜਾਂਦੇ ਕਿ ਨਸ਼ੇ ਦੇ ਮਤਲਬ ਕਿ ਅਸੀਂ ਰੋਕ ਲਗਾ ਦਿੱਤੀ ਹੈ ਇਹ ਸਲੱਮ ਏਰੀਏ ਦੇ ਵਿੱਚ। ਜੇ ਆਪਾਂ ਸਲੱਮ ਏਰੀਏ ਦੀ ਗੱਲ ਕਰੀਏ, ਪਰ ਸਲੱਮ ਏਰੀਏ 'ਚ ਤੁਹਾਡੇ ਕਹਿਣ ਦੇ ਮੁਤਾਬਿਕ ਇਸ ਕਦਰ ਨਸ਼ਾ ਵਿਕਦਾ ਪਿਆ ਤਾਂ ਫਿਰ ਕਿ- ਰੋਕ ਤਾਂ ਲੱਗੀ ਨਹੀਂ ਕਿਤੇ ਵੀ?
ਬਿਲਕੁਲ ਨਹੀਂ ਜੀ, ਨਸ਼ੇ ਨਾਲ ਸਾਡੇ ਮੁਹੱਲੇ ਤਕਰੀਬਨ ਕਈ ਪੰਜ ਸੱਤ ਮੌਤਾਂ ਵੀ ਹੋ ਚੁੱਕੀਆਂ ਨਸ਼ੇ ਦੇ ਕਾਰਨ, ਔਨ the spot ਜੇ ਇੰਜੈਕਟ ਜਿਹੜੇ ਕਰਦੇ ਆ, ਟੀਕਾ ਲਾਉਂਦੇ ਆ ਉਹਨਾਂ ਦੀ। ਪਰ ਕੋਈ ਵੀ ਮੁਹੱਲੇ ਦੇ ਵਿੱਚ ਵੀ ਕੋਈ ਲੀਡਰ ਨਹੀਂ ਬੋਲਣ ਦਿਆ, ਕੋਈ ਸਮਾਜ ਸੇਵੀ ਨਹੀਂ ਬੋਲਣ ਦਿਆ, ਕੋਈ ਨਸ਼ਾ ਵੇਚਣ ਵਾਲੇ ਨੂੰ ਨਹੀਂ ਬੋਲਣ ਦਿਆ। ਇਹ ਦੇਖੋ, ਪੁਲਿਸ ਦੀ ਇਕੱਲੀ ਗਲਤੀ ਨਹੀਂ ਮੈਂ ਕਹਿੰਦਾ, ਮੈਂ ਸਮਝਦਾ ਕਿ ਹਰ ਇੱਕ ਮੁਹੱਲੇਦਾਰ ਦੀ ਗਲਤੀ ਆ ਜਿਹੜੇ ਇਹ ਕੰਮ ਹੁੰਦੇ ਹੋਏ ਦੇਖਣ ਦੇ ਆ।
ਨਹੀਂ, ਇਸ ਮ ਜੇ ਆਪਾਂ ਗੱਲ ਕਰੀਏ ਇਸ ਸੰਬੰਧੀ, ਜਿਹੜੇ ਤੁਹਾਡੇ ਕੌਂਸਲਰ, ਕੀ ਨਾਮ ਆ?
ਸਾਡੇ ਕੌਂਸਲਰ ਮਨਜੀਤ ਸਿੰਘ ਜੀ ਆ। ਚਲੋ ਉਹ ਵੀ ਆਪਣੇ ਤੌਰ 'ਤੇ ਰੋਕਦੇ ਵੀ ਹੋਣਗੇ, ਪਰ ਫਿਰ ਵੀ ਮੁਹੱਲੇਦਾਰੀ ਤੌਰ 'ਤੇ ਮੈਂ ਕਹਿੰਦਾ ਵੀ ਹਰ ਇੱਕ ਨੂੰ ਪਹਿਲ ਕਰਨੀ ਚਾਹੀਦੀ ਆ, ਵੀ ਹਰ ਇੱਕ ਦੀ ਜ਼ਿੰਮੇਵਾਰੀ ਬਣਨੀ ਚਾਹੀਦੀ ਆ ਵੀ ਅਸੀਂ ਇਸ ਮੁਹਿੰਮ ਦੇ ਨਾਲ ਜੁੜੀਏ।
ਤੁਹਾਡਾ ਕਹਿਣ ਦਾ ਮਤਲਬ ਕਿ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਹਿ ਲਓ ਕਿ ਇਹ ਨਸ਼ੇ ਦੇ ਵਿਰੁੱਧ ਆਵਾਜ਼ ਚੁੱਕੋਗੇ, ਜਿਸ ਜਿਸ ਤਰੀਕੇ ਨਾਲ ਤੁਹਾਡੇ ਮਹੱਲੇ
ਬਿਲਕੁਲ ਜੀ, ਇਹ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਆ ਅਤੇ ਅੱਜ ਆਹ ਕੰਮ ਹੋ ਗਿਆ। ਇਹ ਅਗਾਂਹ ਵੀ ਮੇਰੇ ਖਿਆਲ ਆ ਵੀ ਹੁੰਦੇ ਰਹਿਣਗੇ ਇੱਦਾਂ ਦੇ ਕੰਮ ਜੇ ਨਾ ਠੱਲ੍ਹ ਪਈ ਤਾਂ।
ਮੈਂ ਕਿਹੜੇ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ 'ਤੇ ਹਮਲਾ ਕੀਤਾ, ਕੋਈ ਨਾਮ ਪਤਾ?
ਹਾਂਜੀ ਹਾਂਜੀ ਬਾਈ ਨੇਮ, ਕਿਉਂਕਿ ਕੈਮਰੇ ਦੇ ਵਿੱਚ ਵੀ ਆਈ ਜਾਣਾ ਵਾ। ਅਤੇ ਉਹ ਮੁੰਡਾ ਇੱਕ ਜਾਨੂ ਆ, ਉਹ ਡੇਰਾ ਬੀਬੀ ਬਾਨੋ 'ਚ ਉੱਥੇ ਰਹਿੰਦਾ ਵਾ।
ਹੂੰ।
ਫਿਰ ਇੱਕ ਮੁੰਡਾ ਮਣੀ ਆ, ਉਹ ਮੇਰੇ ਬੜਰਾਂ ਦੇ ਡੇਰੇ 'ਚ ਰਹਿੰਦਾ ਆ, ਉਹਦਾ ਭਰਾ ਵਾ ਵਿੱਕੀ, ਅਤੇ ਸਾਗਰ ਉਹਦਾ ਭਰਾ ਜਿਹੜਾ, ਅਤੇ ਹੋਰ ਇੱਕ ਮੁੰਡਾ ਵਿਜੇ ਦਾ ਵਾ ਅਭੇ ਅਭੇ, ਹੋਰ ਸਾਹਿਲ ਦਾ ਮੁੰਡਾ ਇੱਧਰ ਆਪਣੇ ਰਹਿੰਦਾ ਵਾ, ਰਾਮ ਪਰਮਜੀਤ ਦੀ ਗਲੀ ਵੱਲ ਰਹਿੰਦਾ ਵਾ। ਸਮੀਰ। ਸਮੀਰ। ਅਤੇ ਹੋਰ ਵੀ ਪੰਜ ਸੱਤ ਮੁੰਡੇ ਜਿਹੜੇ ਹੈਗੇ ਆ, ਨਾਮ ਮੈਨੂੰ ਚਲੋ ਨਹੀਂ ਇਸ ਵੇਲੇ ਉਹਨਾਂ ਦਾ ਨਹੀਂ ਆਉਂਦੇ, ਅਤੇ ਪੰਦਰਾਂ ਵੀਹ ਜਣੇ ਮਤਲਬ ਹੈਗੇ ਸੀਗੇ ਵੀ ਜਿਨ੍ਹਾਂ ਨੇ ਆਹ ਕੰਮ ਕੀਤਾ ਅੱਜ, ਵੀ ਨਸ਼ਾ ਕਹਿੰਦੇ ਅਸੀਂ ਖੁੱਲ੍ਹ ਕੇ ਵੇਚਣਾ ਵਾ, ਕਹਿ ਕੇ ਲਲਕਾਰੇ ਮਾਰ ਕੇ ਕਹਿ ਕੇ ਗਏ ਵੀ ਜਿਹਨੇ ਰੋਕਣਾ ਰੋਕ ਲਓ।
ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਆ?
ਮੈਂ ਇਹੀ ਮੰਗ ਕਰਦਾ ਜੀ ਕਿ ਜੇ ਤਾਂ ਸਾਡੇ ਵਰਗੇ ਨੌਜਵਾਨਾਂ ਨੂੰ ਇੱਦਾਂ ਹੀ ਦਬਾਇਆ ਜਾਊਗਾ, ਇੱਦਾਂ ਹੀ ਹਮਲੇ ਕਰਾਏ ਜਾਣਗੇ ਨਸ਼ੇੜੀਆਂ ਵੱਲੋਂ, ਨਸ਼ਾ ਵੇਚਣ ਦੇ ਤਸਕਰਾਂ ਵੱਲੋਂ, ਤਾਂ ਫਿਰ ਪੰਜਾਬ ਨਹੀਂ ਬਚਦਾ ਜੀ। ਜੇ ਤਾਂ ਪੰਜਾਬ ਨੂੰ ਬਚਾਉਣਾ ਹੈ ਤਾਂ ਪੁਲਿਸ ਨੂੰ ਵੀ ਸਿੱਧੇ ਹੋਣਾ ਪੈਣਾ ਔਰ ਲੋਕਾਂ ਨੂੰ ਵੀ ਸਿੱਧੇ ਹੋ ਕੇ ਪੁਲਿਸ ਦਾ ਸਾਥ ਦੇਣਾ ਪੈਣਾ।
ਕਹਿ ਲਓ ਕਿ ਜੇ ਆਪਾਂ ਗੱਲ ਕਰੀਏ ਸਲੱਮ ਏਰੀਏ ਦੇ ਵਿੱਚ ਪਹਿਲੇ ਤੁਸੀਂ ਬੰਦੇ ਹੈਗੇ ਆ ਜਿਹੜੇ ਕਿ ਨਸ਼ਿਆਂ ਨੂੰ ਲੈ ਕੇ ਆਵਾਜ਼ ਬੁਲੰਦ ਕਰਨ ਲੱਗੇ ਆ।
ਮੈਂ ਅੱਜ ਤੋਂ ਨਹੀਂ, ਮੈਂ ਕਾਫੀ ਦਿਨਾਂ ਤੋਂ, ਕਾਫੀ ਚਿਰਾਂ ਤੋਂ ਹੀ, ਸਾਡੇ ਇੱਕ ਸੰਸਥਾ ਬਣੀ ਸੀ ਪੇ ਬੈਕ ਟੂ ਸੁਸਾਇਟੀ, ਉਹਦੇ ਵਿੱਚ ਵੀ ਅਸੀਂ ਇਹੀ ਕੰਮ ਕਰਦੇ ਸੀਗੇ। ਪਰ ਹੁਣ ਵੇਚਣ ਵਾਲੇ ਤੇ ਜਿਹੜੇ ਹੈਗੇ ਆ ਮੁਹੱਲੇ ਦੇ, ਜਿਨ੍ਹਾਂ ਨਾਲ ਚਲੋ ਬੋਲ ਚਾਲ ਵੀ ਹੈਗਾ ਵਾ।
ਅਤੇ ਇਹਦੇ ਵਿੱਚ ਪੁਲਿਸ ਨੂੰ ਜਦੋਂ ਕਹੀਦਾ ਵਾ ਵੀ ਇਹਨਾਂ ਨੂੰ ਰੋਕੋ, ਅਤੇ ਪੁਲਿਸ ਵੀ ਫਿਰ ਆਪਣਾ ਪੂਰਾ ਕੰਮ ਜਿਹੜਾ ਵਾ ਨਹੀਂ ਨਿਭਾਉਂਦੀ। ਕਿਤੇ ਨਾ ਕਿਤੇ ਸਾਡੇ ਲੀਡਰ ਵੀ ਪਹੁੰਚ ਜਾਂਦੇ ਆ ਛਡਾਉਣ ਵਾਸਤੇ। ਬੰਦਾ ਪਹਿਲਾਂ ਉੱਥੇ ਫੜਾਉਂਦੇ ਹਾਂ ਅਸੀਂ, ਉਹ ਲੀਡਰ ਸਾਡੇ ਪਹਿਲਾਂ ਪਹੁੰਚ ਜਾਂਦੇ ਆ,
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਸਮਾਜ ਦੇ ਲੋਕ ਵੀ ਆਪਣੀ ਨੈਤਿਕ ਜ਼ਿੰਮੇਵਾਰੀਆਂ ਭੁੱਲੇ ਪਏ।
ਤੋਂ ਭੱਜਦੇ ਆ। ਬਿਲਕੁਲ ਜੀ।
ਮੇਰਾ ਨਾਮ ਰੋਹਿਤ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਚੱਕੋਕੀ ਤੋਂ ਜੀ,
ਤਾਂ ਤੁਸੀਂ ਅੱਜ ਕਹਿ ਲਓ ਕਿ ਗੱਡੀ ਲੈ ਕੇ, ਕੀ ਕਿਹੜੀ ਗੱਡੀ ਚਲਾਉਂਦੇ ਤੁਸੀਂ?
Tempo traveller.
ਅੱਛਾ, ਗੱਡੀ ਲੈ ਕੇ ਜਦੋਂ ਮੁਹੱਲੇ ਦੇ ਵਿੱਚ ਗਏ ਤਾਂ ਕੀ ਸਾਰੀ ਕੀ ਗੱਲ ਉੱਥੇ ਵਾਕਿਆ ਕੀ ਵਾਕਿਆ?
ਮੈਂ ਗੱਡੀ ਲੈ ਕੇ ਆਇਆ ਸੀ ਤੇ ਭਾਈ ਹੋਣਾਂ ਦੀ ਗੱਡੀ ਆਲਰੇਡੀ ਪਹਿਲਾਂ ਖੜ੍ਹੀ ਸੀ। ਮੈਂ ਕਿਹਾ ਵੀ ਗਲੀ ਬੰਦ ਹੋ ਜਾਣੀ, ਮੈਂ ਗੱਡੀ ਬਾਹਰ ਲਾ ਲਾਂ। ਮੈਂ ਬੈਕ ਕਰਨ ਇਹ ਕਿਤੇ ਉੱਧਰੋਂ ਆਉਂਦੇ ਨਸ਼ੇ ਨਾਲ ਟੈਟ ਹੋਏ ਪਏ ਪੂਰੇ, ਅਤੇ ਮੇਰੀ ਗੱਡੀ ਰੋਕ ਕੇ ਥੱਪ ਯਾਨੀ ਕਿ ਸ਼ੀਸ਼ੇ ਭੰਨ ਕੇ ਨਾ ਹੱਥ ਮਾਰ ਕੇ ਤੇ ਮੈਨੂੰ ਕਹਿੰਦੇ, ਕੀ ਲੈਣ ਆਇਆ? ਮੈਂ ਕਿਹਾ ਮੈਂ ਇੱਧਰ ਹੀ ਆਇਆ ਮਾੜਾ ਕੰਮ। ਅਤੇ ਮੈਨੂੰ ਕਹਿੰਦੇ ਕਿ ਨਸ਼ਾ ਲੈਣਾ ਸਾਡੇ ਕੋਲ ਆਇਆ, ਜੋ ਮੇਰਾ ਫੋਨ ਖੋਹਣ ਲੱਗ ਪਏ ਹੱਥੋਂ। ਠੀਕ ਹੈ ਜੀ। ਫਿਰ ਮੈਂ ਗੱਡੀ ਉੱਥੋਂ ਭਜਾ ਕੇ ਤੇ ਘਰ ਦੇ ਅੱਗੇ ਲਾ ਲਈ ਆਪਣੇ ਦੇ। ਠੀਕ ਹੈ ਜੀ। ਮੈਂ ਉਤਰਿਆ ਵਾਂ ਤੇ ਫਿਰ ਮੇਰੇ ਨਾਲ ਮਤਲਬ ਕਿ ਫੋਨ ਖੋਹਣ ਦੀ ਕੋਸ਼ਿਸ਼ ਕਰਨ ਦੇ। ਉਹਨਾਂ ਨੂੰ ਦੱਸਣ ਦੀ ਬਜਾਏ ਕਿ ਮੈਂ ਰਿਸ਼ਤੇਦਾਰ ਇੱਥੇ ਮੇਰੇ ਨਾਨਕੇ ਆ, ਮੈਂ ਉਹਨਾਂ ਦੇ ਘਰੇ ਆਇਆ ਵਾਂ। ਅਤੇ ਧੱਕੇ ਨਾਲ ਯਾਨੀ ਕਿ ਮੇਰੇ ਪੈਸੇ ਵੀ ਉਹ ਵੀ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਅਤੇ ਫੋਨ ਵੀ।
ਤੇ ਤੁਸੀਂ ਕਿਸ ਤਰੀਕੇ ਨਾਲ ਆਪਣੇ ਜਿਹੜੇ ਕਿ ਰਿਲੇਟਿਵ ਨੂੰ ਇਨਫੋਰਮੇਸ਼ਨ ਦਿੱਤੀ?
ਮੈਂ ਜੀ ਆਲਰੇਡੀ ਇਹਨਾਂ ਦੀ ਗਲੀ ਦੇ ਵਿੱਚ ਸੀ ਅਤੇ ਮੈਂ ਫਿਰ ਪਿੱਛੇ ਪਹਿਲਾਂ ਮਤਲਬ ਬੈਕ ਕਰ ਲਈ ਸੀ ਗੱਡੀ। ਮੈਂ ਕਿਹਾ ਵੀ ਬੰਦ ਹੋ ਜਾਣੀ ਗਲੀ, ਅਤੇ ਫਿਰ ਮੈਂ ਉੱਥੋਂ ਤੇ ਗੱਡੀ ਭਜਾ ਲਈ ਨਾ। ਜਦੋਂ ਮੇਰੇ ਨਾਲ ਹੁੰਦੜ ਮੁੱਕੀ ਕਰਨ ਲੱਗ ਪਏ, ਜਾਣੀ ਕਿ ਫੋਨ ਗੱਡੀ ਦੇ ਵਿੱਚ ਹੀ ਮੈਂ ਬੈਠਾ ਅਤੇ ਫੋਨ ਖੋਹਣ ਲੱਗ ਪਏ ਸੀ ਮੇਰਾ, ਕਿਉਂਕਿ ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਮੈਂ ਫੋਨ ਲਾ ਲੈਂਦਾ ਵਾਂ ਅਤੇ ਮੇਰੇ ਕੋਲ ਨਸ਼ਾ ਮੰਗਣ ਦੇ। ਮੈਂ ਕਿਹਾ ਮੈਂ ਇਸ ਕੰਮ 'ਚ ਨਹੀਂ ਆਇਆ, ਮੈਂ ਤਾਂ ਰਿਸ਼ਤੇਦਾਰਾਂ ਦੇ ਆਇਆ ਵਾਂ, ਮਿਲਣ ਲਈ ਆਇਆ ਵਾਂ।
ਮਤਲਬ ਕਿ ਤੁਹਾਨੂੰ ਕਹਿੰਦੇ ਸੀ ਤੁਸੀਂ ਨਸ਼ਾ ਸਾਡੇ ਕੋਲ ਖਰੀਦੋ?
ਹਾਂਜੀ, ਸਾਡੇ ਕੋਲ ਖਰੀਦੋ ਕਹਿੰਦੇ ਸੀ, ਤੂੰ ਨਸ਼ਾ ਲੈਣਾ ਸਾਡੇ ਕੋਲ ਲੈ ਲਾ, ਜੋ ਸਸਤਾ ਦੇਵਾਂਗੇ ਅਸੀਂ। ਮੈਂ ਕਿਹਾ ਮੈਂ ਇਹ ਕੰਮ ਹੀ ਨਹੀਂ ਆਇਆ, ਕਿਉਂਕਿ ਮੈਂ ਉਹਨਾਂ ਨਾਲ ਗੱਲ ਕਰਨਾ ਹੀ ਨਹੀਂ ਚਾਹੁੰਦਾ ਇਸ ਬੇਸ 'ਤੇ।
ਜਦੋਂ ਮੁਹੱਲੇ ਦੇ ਵਿੱਚ ਇੱਦਾਂ ਦੇ ਹਾਲਾਤ, ਸ਼ਰੇਆਮ ਨਸ਼ਾ ਵਿਕਦਾ ਹੋਵੇ, ਤਾਂ ਤੁਸੀਂ ਉੱਥੇ ਪੁਲਿਸ ਦੀ ਕੰਮ ਕਾਰ ਨੂੰ ਕਿੱਦਾਂ ਦੇਖਦੇ?
ਕੰਮ ਪੁਲਿਸ ਦਾ ਜੀ ਹੈ ਹੀ ਨਹੀਂ ਮੈਨੂੰ। ਜਿੱਥੋਂ ਮੈਂ ਬਾਹਰੋਂ ਚਲੋ ਆਉਂਦਾ, ਮੈਂ ਪਿੰਡ ਤੋਂ ਆਉਂਦਾ ਵਾਂ ਅਤੇ ਸ਼ਰੇਆਮ ਹੀ ਗਲੀ 'ਚ ਦਿਖਦਾ ਵੀ ਆ, ਕਈ ਦੇਖੀਦਾ ਵਾ, ਕਦੀ ਪਹਿਲਾਂ ਵੀ ਆਉਂਦਾ ਰਿਹਾ ਮੈਂ ਅਤੇ ਦੇਖੀਦਾ ਹੀ। ਚਲੋ ਆਪਾਂ ਇਸ ਚੀਜ਼ ਨੂੰ ਇਗਨੋਰ ਕਰਦੇ ਹੁੰਦੇ ਹਾਂ, ਕਿਉਂਕਿ ਵੀ ਪੁਲਿਸ ਵਾਲਾ ਤਾਂ ਕੋਈ ਹੈ ਹੀ ਨਹੀਂ ਇੱਥੇ ਕਾਰੋਬਾਰ, ਮੈਨੂੰ ਲੱਗਦਾ ਹੀ ਨਹੀਂ।
ਹੁਣ ਤੁਸੀਂ ਕੋਈ ਪੁਲਿਸ ਦੇ ਉੱਚ ਅਧਿਕਾਰੀ ਨੂੰ ਕੋਈ ਅਪੀਲ ਜਾਂ ਕੋਈ ਕਰਨਾ ਚਾਹੋਗੇ?
ਮੈਂ ਜੀ ਇਹ ਗੱਲ ਹੀ ਕਹਿੰਦਾ ਵਾਂ ਕਿ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।